ਹਾਂ ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਅੱਜ ਆਪਾਂ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਵੋਗੇ। ਮਿੱਤਰੋ, ਆਪਾਂ ਵੀ ਪੂਰੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਆ। ਬਾਕੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮਿੱਤਰੋ, ਹੁਣ ਵੱਜ ਗਏ ਦਿਨ ਦੇ 2 ਵਜੇ ਦਾ ਟਾਈਮ ਹੋ ਗਿਆ ਯਾਰ। ਤੜਕੇ ਦਾ ਤਾਂ ਮੇਰੇ ਤੋਂ ਨਾ ਬਲੌਗ ਬਣਿਆ ਨਹੀਂ, ਮੈਂ ਥੋੜਾ ਜਿਹਾ ਇਹੋ ਜਿਹੇ ਕੰਮ 'ਚ ਉਲਝ ਗਿਆ ਸੀ ਹਨਾ। ਹਲੇ ਵੀ ਮੈਂ ਕੰਮ ਜਿਹਾ ਥੋੜਾ ਜਿਹਾ ਰਹਿੰਦਾ, ਹਲੇ ਵੀ ਉਧਰ ਨੂੰ ਜਾ ਕੇ ਆਉਣਾ। ਬਾਕੀ ਅੱਜ ਤੜਕੇ ਦਾ ਚਾਰ ਪੱਟਣ ਵੀ ਨਹੀਂ ਆ ਹੋਇਆ, ਹੁਣ ਚਾਰ ਪੱਟਣ ਆਇਆ 2 ਵਜੇ। ਮੈਂ ਕਿਹਾ ਤਾਂ ਹੀ ਚੱਲ ਮੋਟਰ ਤੇ ਮੈਂ ਕਿਹਾ ਬਲੌਗ ਸ਼ੂਟ ਤਾਂ ਕਰ ਲਈਏ, ਚਾਹੇ ਜਿੰਨਾ ਕੁ ਹੋਊਗਾ। ਜਿਹੜਾ ਆਪਣਾ ਪੱਕਾ ਆਪਾਂ ਵੀ 365 ਦਿਨ ਸਾਲ 'ਚ ਪਾਉਣੀ ਪਾਉਣੀ ਆ ਵੀਡੀਓ, ਉਹ ਆਪਣਾ ਉਹ ਕਰਾਂਗੇ। ਤਾਂ ਕਰਕੇ ਹੁਣ ਆ ਕੇ ਬਲੌਗ ਆਪਾਂ ਕਰ ਲਿਆ ਸਟਾਰਟ। ਬਾਕੀ ਕਰੋ ਚੈੱਕ ਮਿੱਤਰੋ, ਕਣਕ ਹੁਣ ਤਾਂ ਦੀਂਹਦੀ ਆ ਨਾ ਉਹੀ ਖੱਤੇ 'ਚ। ਕਰੋ ਪੂਰੀ ਹੈਗੀ ਆ ਨਾ ਓਕੇ ਰਿਪੋਰਟ, ਤੁਹਾਨੂੰ ਉਧਰ ਚੱਲ ਕੇ ਵੀ ਦਿਖਾਉਣਾ। ਬਾਕੀ ਜਿਹੜੇ ਆਲੂਆਂ ਨੂੰ ਕੱਲ ਲਾਇਆ ਸੀ ਪਾਣੀ, ਕਰ ਲਓ ਚੈੱਕ, ਮਾਰਦੇ ਨੇ ਪੂਰੀ ਹਰੇ ਬਾਈ ਮਿੱਤਰੋ, ਪਾਣੀ ਵਿੱਚ ਜਮਾ ਨਹੀਂ ਖੜਾ, ਐਂ ਗੱਲ ਬਣੀ ਪਈ ਆ। ਬਾਕੀ ਲਸਣ ਵੀ ਆਪਣਾ ਹੋ ਗਿਆ। ਇਹ ਮਿੱਤਰੋ ਇੱਕ ਐਂ ਗੱਲ ਦੱਸਿਓ ਵੀ ਆਪਾਂ ਜੋ ਪਰਾਲੀ ਕੱਢਦੀ ਆ ਹੁਣ ਕਹੀਂ ਪਈ ਰਹਿਣ ਦੇ ਵਿੱਚ, ਵਿੱਚ ਦੀ ਲਸਣ ਬਾਹਰ ਨਿਕਲਿਆ ਆ। ਬਾਕੀ ਬਰਸੀਨ ਚ ਵੀ ਮਾੜਾ ਜਿਹਾ ਉਹਦੇ ਸਿੱਟਾ ਲਾਤਾ ਤੀ ਰੇਹ ਦਾ, ਉਹਦੇ ਨਾਲ ਪਿਆ ਫਰਕ ਦੇਖੋ। ਕਰੋ ਚੈੱਕ ਬਾਨਾ ਐਕਸ ਤੇ ਹੁਣ। ਬਾਕੀ ਦੇਖੋ ਮੇਰੇ ਭਰਾ ਆਲੂ ਵੀ ਠੀਕ ਨੇ, ਹੈਗੇ ਨੇ ਪੂਰੇ ਓਕੇ ਰਿਪੋਰਟ। ਪਾਣੀ ਬਾਕੀ ਦੇਖ ਲਓ ਵਿੱਚ ਕਿਸੇ ਸਿਆੜ 'ਚ ਨਹੀਂ ਖੜਾ। ਮਿੱਤਰੋ ਹੁਣ ਦੇਖੋ ਐ ਰੋਜ਼ ਪਾਣੀ ਲਾਏ ਤੇ ਨਾ ਐ ਕਰਕੇ ਪੂਰਾ ਵਧੀਆ ਵਾਧਾ ਬੂਟਾ, ਕਰੋ ਚੈੱਕ। ਬਾਕੀ ਇੱਕ ਨਾ ਮੈਂ ਜਿਹੜਾ ਮੈਂ ਕੱਲ ਜਿਵੇਂ ਮੈਂ ਆਪਦੀ ਮੈਨੂੰ ਵਹਿਮ ਜਿਹਾ ਸੀ, ਕੋਈ ਕੋਈ ਨਾ ਬੂਟਾ ਆਲੂ ਦਾ ਸੁੰਗੜ ਕੇ ਜਿਹਾ ਨਿਕਲਦਾ, ਜਿਵੇਂ ਕੋਈ ਕੋਈ ਬੂਟਾ ਸੁੰਗੜਿਆ ਜਿਹਾ ਹੁੰਦਾ ਇਕੱਠਾ ਕੀਤਾ ਹੋਇਆ। ਅੱਜ ਮੈਂ ਸੁਬਾਹ ਨਾ ਸੰਧੂ ਫਾਰਮ ਜੋਧਾਂ ਵਾਲੇ ਦਾ ਬਲੌਗ ਦੇਖਦਾ ਸੀ, ਫਿਰ ਉਹਨੇ ਗੱਲ ਕਹੀ, ਕਹਿੰਦਾ ਜਿਹੜੇ ਮੈਨੂੰ ਕਹਿੰਦਾ ਕਈ ਭਰਾ ਫੋਨ ਕਰਦੇ ਨੇ ਵੀ ਸਾਡਾ ਆਲੂ ਐਂ ਕਰਕੇ ਸੁੰਗੜਿਆ ਪਿਆ ਐ ਹਨਾ, ਵੀ ਉਹ 'ਚ ਕੀ ਸਪਰੇਅ ਕਰੀਏ ਜਾਂ ਕੀ ਕਰੀਏ। ਉਹਨੇ ਇਹੀ ਗੱਲ ਦੱਸੀ, ਕਹਿੰਦਾ ਵੀ ਜਦ ਨਾ ਆਲੂ ਵੀ ਹੁਣ ਰਾਤ ਨੂੰ ਕੋਰਾ ਪੈਂਦਾ ਵੱਧ ਮਿੱਤਰੋ, ਰਾਤ ਨੂੰ ਟੈਂਪਰੇਚਰ ਮੈਂ ਦੇਖਿਆ 6-6 ਡਿਗਰੀ ਤੇ ਵਗ ਜਾਂਦਾ, ਵੀ ਠੰਡ ਪੈਣ ਕਰਕੇ ਆ ਧੁੱਪ ਨਿਕਲਦੀ ਹੈ ਦਿਨੇ ਘੱਟ ਹਨਾ, ਵੀ ਧੁੱਪ ਨਿਕਲਣ ਕਰਕੇ ਵੀ ਆਲੂ ਨੂੰ ਥੋੜੀ ਜਿਹੀ ਉਹ ਨਹੀਂ ਹੁੰਦੀ, ਠੰਡ ਵੱਧ ਕਰਕੇ ਉਹ ਥੋੜਾ ਜਿਹਾ ਥੱਲਿਓਂ ਆਲੂ ਕਰਦਾ ਗਰੋਥ, ਉਹ ਤਾਂ ਕਰਕੇ ਸੁੱਕਦਾ। ਚਲੋ ਆਪਾਂ ਨੂੰ ਉਹਦੀ ਵੀ ਟੈਨਸ਼ਨ ਖਤਮ ਹੋ ਗਈ। ਹੁਣ ਮੈਂ ਜਾਣੀ ਕਿ ਪੱਟਣ ਲੱਗਦਾ ਚਾਰ, ਚਾਰ ਪੱਟ ਕੇ ਫਿਰ ਮੈਂ ਇੱਧਰੋਂ ਹੀ ਮਾੜਾ ਮਰੇਲਕੋਟਲੇ ਵੀ ਜਾ ਕੇ ਆਉਣਾ, ਮਾੜਾ ਜਿਹਾ ਇੱਕ ਦੋ ਕੰਮ ਨੇ ਉਹ ਵੀ ਨਿਬੇੜ ਆਵਾਂਗੇ। ਬਾਕੀ ਅੱਜ ਮੈਂ ਪਹਿਲਾਂ ਯਾਰ ਕੱਪੜੇ ਕੁੱਪੜੇ ਲੈ ਕੇ ਆਇਆ ਸ਼ਹਿਰੋਂ, ਉਹ ਮੈਂ ਦੁਕਾਨ ਤੇ ਜਾਣ ਕੇ ਨਹੀਂ ਬਲੌਗ ਬਣਾਇਆ, ਮੈਂ ਕਿਹਾ ਚੱਲ ਉੱਥੇ ਔਖਾ ਬੁਰਾ ਜਿਹਾ ਲੱਗਦਾ। ਬਾਕੀ ਹੋਰ ਯਾਰ ਕੱਪੜੇ ਪਾਉਣ ਨੂੰ ਹੈ ਨਹੀਂ ਤੀ, ਅੱਜ ਲਾਇਆ ਹੁੰਦਾ 10,000 ਰੁਪਏ ਵਾਂਗੂ ਕੱਪੜਿਆਂ ਤੇ। ਹੋਰ ਮੈਂ ਸਾਰੇ ਮਿੱਤਰੋ ਜਿਹੜੇ ਦੂਏ ਕੱਪੜੇ ਸੀ ਉਹ ਮੈਂ ਸਾਰੀ ਅੱਗ ਸਿੱਟ ਤੇ, ਉਹ ਲੋਅਰਾਂ ਜੀਆਂ ਨਾ ਤਾਂ ਪਾੜਦੀ ਹੁੰਦੀਆਂ ਨੇ ਸਾਲੀਆਂ, ਉਹੀ ਘਸ ਜੇ ਗਈਆਂ ਤੀ, ਮੈਨੂੰ ਲੱਗਣ ਲੱਗੀਆਂ ਬੁਰੀਆਂ, ਮੈਂ ਸਾਰੀਆਂ ਚੱਕ ਕੇ ਫੂਕਤੀਆਂ। ਹੋਰ ਹੁਣ ਸਾਰੇ ਕੱਪੜੇ ਆ ਨਵੇਂ ਲਿਆਂਦੇ ਪੂਰੇ ਲਾ ਵਾਢਿਓ। ਬਾਕੀ ਹੁਣ ਪੱਟਣ ਲੱਗਦਾ ਚਾਰ, ਡੈਡੀ ਹਲੇ ਮੋਟਰ ਤੇ ਆਇਆ ਨਹੀਂ ਹੈਗਾ, ਜਦੋਂ ਆ ਗਿਆ ਤੁਹਾਨੂੰ ਉਹ ਵੀ ਦਿਖਾਉਣਾ। ਬਾਕੀ ਚਾਰ ਪੱਟ ਕੇ ਚੱਲਦੇ ਆ ਸ਼ਹਿਰ ਨੂੰ। ਅੱਜ ਆਪਾਂ ਮਿੱਤਰੋ ਨਵੇਂ ਰਾਹ ਚੱਲਾਂਗੇ ਇੱਧਰੋਂ। ਆਪਣਾ ਆ ਜਿਹੜੀ ਆਪਣੀ ਮੋਟਰ ਆ ਨਾ, ਮੋਟਰ ਤੋਂ ਐ ਮੁੜ ਕੇ ਇਹ ਆਪਣੀ ਸਿੱਧੀ ਸੜਕ ਲੁਧਿਆਣੇ ਰੋਡ ਤੇ ਚੜ ਜਾਂਦੀ ਆ। ਲੁਧਿਆਣੇ ਰੋਡ ਤੋਂ ਆਪਾਂ ਸਿੱਧਾ ਫੇਰ ਮਰੇਲਕੋਟਲੇ ਤੁਹਾਨੂੰ ਉਹ ਵੀ ਦਿਖਾਵਾਂਗੇ। ਕਿਉਂ ਹੁਣ ਤਾਂ ਆਪਾਂ ਮੋਟੋ ਵਲੌਗ ਕਰਦੇ ਆ, ਤੁਹਾਨੂੰ ਪਤਾ ਹੀ ਆ, ਤੁਸੀਂ ਦੇਖਿਆ ਹੀ ਆ ਮੋਟਰਸਾਈਕਲ ਤੇ। ਬਾਕੀ ਉਧਰੋਂ ਵੀ ਤੁਹਾਨੂੰ ਕਣਕ ਚੈੱਕ ਕਰਾਵਾਂ, ਕਰੋ ਚੈੱਕ। ਆਹ ਤਾਂ ਦੇਖ ਲਓ, ਮਿੱਤਰੋ, ਤੜਕੇ ਤਾਂ ਬਹੁਤ ਦੀਂਹਦੀ ਹੋਊਗੀ, ਜਦ ਕਿ ਹੁਣ ਦੁਪਹਿਰ ਦਾ ਟਾਈਮ ਆ, ਨਾਲੇ ਆਪਾਂ ਤਾਂ ਪੁੱਠੇ ਲੋਟ ਖੜੇ ਆ ਇੱਧਰ ਨੂੰ ਸਿਆੜਾਂ 'ਚ, ਸਿੱਧੇ ਲੋਟ ਤਾਂ ਸਿਆੜ ਤੁਹਾਨੂੰ ਪਤਾ ਵੱਧ ਦੀਂਹਦੇ ਹੋਣਗੇ। ਬਾਕੀ ਅੱਜ ਹਵਾ ਬਹੁਤ ਚੱਲਦੀ ਆ, ਦੇਖੋ ਚਾਰ ਵਾਲਾ ਕਾਗਜ਼ ਕਿਵੇਂ ਉੱਡਦਾ। ਮੈਨੂੰ ਬਾਕੀ ਕਾਹਲੀ ਵੀ ਆ, ਇੱਕ ਮੈਂ ਬਲੌਗ ਵਾ ਸਟਾਰਟ ਕਰ ਲਿਆ। ਮੈਂ ਕਿਹਾ ਨਹੀਂ ਭਰਾ ਜਿਹੜੇ ਰੋਜ਼ ਆਪਾਂ ਨੂੰ ਡੇਲੀ ਦੇਖਦੇ ਨੇ, ਕੱਲ੍ਹ ਨੂੰ ਕਹਿਣਗੇ, ਚਾਹੇ ਆਪਾਂ ਮਿੱਤਰੋ ਬਲੌਗ 5 ਮਿੰਟਾਂ ਦੀ ਪਾਈਏ, ਪਰ ਪਾਵਾਂਗੇ ਡੇਲੀ ਜ਼ਰੂਰ। ਬਾਕੀ ਕਰ ਲਓ ਚੈੱਕ ਹੁਣ ਮੇਰੇ ਭਰਾ ਕਣਕ। ਵਿੱਚ ਕਈ ਮੈਂ ਦੇਖਿਆ ਨਾ ਟਿੱਚਰਾਂ ਵੀ ਕਰਦੇ ਤੀ ਐਂ ਕਰਕੇ ਵੀ ਬਾਹਲੀਆਂ ਵੀਡੀਓ ਪਾਉਣ ਲੱਗ ਗਿਆ, ਸਾਡੇ ਤੋਂ ਕਣਕ ਹਰੀ ਨਹੀਂ ਹੋਈ। ਇਹ ਤਾਂ ਮਿੱਤਰੋ ਕਿਸਮਤ ਦੀਆਂ ਖੇਡਾਂ ਨੇ, ਕੋਈ ਨਾ। ਜਿਹੜਾ ਮੇਰੇ ਨਾਲ ਕਰਦਾ ਰੱਬ ਮੇਰੇ ਨਾਲ ਚੰਗਾ ਹੁੰਦਾ, ਜਿਹੜਾ ਤੁਹਾਡੇ ਨਾਲ, ਜਿਵੇਂ ਜਿਹੜੇ ਆਪਾਂ ਨੂੰ ਕਹਿੰਦੇ ਨੇ ਮਾੜਾ ਚੰਗਾ, ਉਹਨਾਂ ਨਾਲ ਸਹੀ ਹੈ ਨਾ। ਆਪਣੀ ਤਾਂ ਚਲੋ ਕੀ 10,000 ਖਰਚੇ ਆ, ਫੇਰ ਵਧੀਆ ਖੜੀ ਆ। ਇਹ ਮਿੱਤਰੋ ਐਂ ਤਾਂ ਜ਼ਰੂਰੀ ਹੈ ਨਹੀਂ ਤੀ ਵੀ ਕੋਈ ਵੀਡੀਓ ਕਰਕੇ ਹੀ ਹੋ ਗਈ ਹੈ ਨਾ। ਇਹ ਤਾਂ ਚਲੋ ਉਹਦੀ ਆ। ਬਾਕੀ ਸਾਡੇ ਪਿੰਡ ਹੋਰ ਬਹੁਤ ਜਾਣੇ ਨੇ ਜਿਨ੍ਹਾਂ ਦੀ ਕਣਕ ਨਹੀਂ ਹਰੀ ਹੋਈ। ਚੱਲ ਆਪਾਂ ਕਿਸੇ ਦਾ ਨਾਂ ਤਾਂ ਕਾਹਤੇ ਲੈਣਾ, ਆਪਾਂ ਨਹੀਂ ਕਿਸੇ ਨੂੰ ਪਰ ਮਾੜਾ ਚੰਗਾ ਕਹਿੰਦੇ। ਜਿਹੜੇ ਆਪਾਂ ਨੂੰ ਕਹਿੰਦੇ ਨੇ, ਰੱਬ ਉਹਨਾਂ ਨੂੰ ਵੀ ਰਾਜੀ ਰੱਖੇ, ਆਪਾਂ ਐ ਨਹੀਂ ਕਹਿੰਦੇ ਕਿਸੇ ਨੂੰ ਮਾੜਾ। ਬਾਕੀ ਇੱਕ ਤੁਹਾਨੂੰ ਗੱਲ ਹੋਰ ਦੱਸ ਦੇਣਾ, ਆਪਣੇ ਵੀਡੀਓ ਤਾਂ ਮੈਂ ਬਣਾਉਣਾ, ਜਿਵੇਂ ਆ ਮੈਂ ਵਿੱਚ ਗੱਲ ਨਹੀਂ ਕਹਿ ਕੇ ਕਰ ਦੇਣਾ ਮਿੱਤਰੋ, ਭਲਵਾਨ ਕਿਸੇ ਬੰਦੇ ਕੋਲੇ ਖੜਾ ਸੀ, ਉੱਥੇ ਲੋਕ, ਜਾਣੀ ਕਿ ਬੰਦੇ ਨੇ ਉਹਦੇ ਨਾਲ ਟਿੱਚਰ ਕਰਕੇ ਗੱਲ ਕੀਤੀ ਵੀ ਐਂ ਵੀਡੀਓ ਬਣਾ ਕੇ ਕਿਹੜਾ ਚੱਲਦਾ ਹੁੰਦਾ ਐ ਲੱਲਾ ਭੱਬਾ, ਵੀ ਜਿਵੇਂ ਟਿੱਚਰ ਵਾਲਾ ਕੰਮ, ਵੀ ਐ ਨਹੀਂ ਵੀਡੀਓ ਐ ਇਹਨਾਂ ਦੀਆਂ ਨਹੀਂ ਚੱਲਦੀਆਂ, ਐ ਨਹੀਂ ਹੁੰਦਾ, ਵਾਹ ਨਹੀਂ ਹੁੰਦਾ। ਮਿੱਤਰੋ, ਚੱਲਣ ਨੂੰ ਕੀ, ਆਪਣਾ ਕੰਮ ਹੈਗਾ ਮਿਹਨਤ ਕਰਨਾ। ਨਾਲੇ ਮੇਰੀ ਸਭ ਤੋਂ ਬੜੀ ਮੇਨ ਗੱਲ ਤੁਹਾਨੂੰ ਦੱਸਦਾ, ਜਿੱਥੇ ਖੜੇ ਗੱਲ ਕਰਦੇ ਸੀ ਉੱਥੇ ਘੱਟੋ ਘੱਟ ਵੋਟਾਂ ਦਾ ਇਕੱਠ ਸੀਗਾ। ਚਲੋ ਮੈਂ ਤੁਹਾਨੂੰ ਦੱਸ ਦੇਣਾ, 70-80 ਬੰਦੇ ਖਾਸੇ ਜਾਣੇ ਖੜੇ ਸੀਗੇ। ਉੱਥੇ ਕਿਸੇ ਬੰਦੇ ਨੇ ਗੱਲ ਕਰੀ, ਪਤਾ ਨਹੀਂ ਵੋਟਾਂ, ਨਾ ਨਾ ਵੋਟਾਂ ਦਾ ਨਹੀਂ ਸੀ, ਹੋਰ ਸੀ ਕੋਈ, ਪਤਾ ਨਹੀਂ। ਹਾਂ, ਉੱਥੇ ਜਾਣੀ ਕਿ ਖਾਸਾ ਇਕੱਠ ਸੀ। ਮੈਂ ਐ ਭੁੱਲ ਗਿਆ, ਭਲਵਾਨ ਨੂੰ ਪੁੱਛੂ ਮੈਂ ਕਿੱਥੇ ਖੜਾ ਸੀ ਜਿੱਥੇ ਗੱਲ ਚੱਲੀ ਆ ਇਹ, ਉਹ ਮੈਂ ਤੁਹਾਨੂੰ ਫੇਰ ਦੱਸ ਦੂੰ। ਉੱਥੇ ਜਾਣੀ ਕਿ ਜਦ ਇੰਨੇ ਬੰਦੇ 'ਚ ਆਪਣੀ ਗੱਲ ਚੱਲ ਪਈ ਵੀ ਐਂ ਬਣਾਓ। ਹੋਰ ਮਿੱਤਰੋ, ਜਾਂ ਬੰਦੇ ਦੀ ਮੋੜਾਂ ਤੇ ਗੱਲਾਂ ਹੋਣ ਲੱਗ ਜਾਣ, ਉਦੋਂ ਹੀ ਚੜ੍ਹਾਈ ਹੁੰਦੀ ਆ। ਜਦ ਜੇ ਕੋਈ ਗੱਲ ਹੀ ਨਾ ਕਰੇ, ਫੇਰ ਕਾਹਦੀ ਬੰਦੇ ਦੀ ਚੜ੍ਹਾਈ ਆ? ਜੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜੇ ਇਹੋ ਜਿਹੇ ਚਾਰ ਸਾਲ ਵੈਰੀ ਬਣਨਗੇ ਨਾਲ, ਤਾਂਹੀਓ ਚਾਰ ਬੰਦੇ ਉੱਧਰੋਂ ਪਿਆਰ ਕਰਨ ਵਾਲੇ ਜੁੜਨਗੇ ਆਪਣੇ ਨਾਲ। ਨਾਲੇ ਆਪਾਂ ਮਿੱਤਰੋ ਕੋਈ ਮਾੜੀ ਚੀਜ਼ ਤਾਂ ਦਿਖਾਉਂਦੇ ਨਹੀਂ, ਆਪਾਂ ਤਾਂ ਆਪਣਾ ਜਿਹੜਾ ਆਪਣਾ ਕਾਰੋਬਾਰ ਆ ਉਹੀ ਦਿਖਾਉਂਦੇ ਆਪਾਂ। ਨਾਲੇ ਕਿਸੇ ਦਾ ਕੋਈ ਕੰਟੈਂਟ ਨਹੀਂ ਪਾਇਆ ਅੱਜ ਤਾਈਂ, ਹਮੇਸ਼ਾ ਆਪਦੇ ਆਪਦੇ ਖੱਤੇ ਦਾ ਆਪਦੇ ਹੀ ਕੰਮ ਚੱਲਦਾ ਸਾਡਾ, ਉਹਦੀ ਸਾਡਾ ਮੈਂ ਉਹਦੀ ਵੱਧ ਬਣਾ ਕੇ ਤੁਹਾਡੇ ਸਾਹਮਣੇ ਦੇਖ ਲਓ ਵੀਡੀਓ ਪਾਉਣਾ। ਬਾਕੀ ਹਲੇ ਕੋਈ ਨਾ ਟਰੈਕਟਰ ਦਾ ਵੀ ਲਿਆਵਾਂਗੇ ਹਲੇ, ਨਾਲੇ ਜਿੰਨਾ ਜਿਹੜੇ ਮੱਚਦੇ ਨੇ ਕੋਈ ਨਾ ਉਹਨਾਂ ਦੀ ਹੋਰ ਮਚਾਉਣੀ ਆ ਧਰ ਕੇ। ਕੋਈ ਨਾ ਮਿੱਤਰੋ, ਰੱਬ ਨੇ ਆਪ ਹੀ ਸਾਥ ਦੇਣਾ। ਕੋਈ ਨਾ, ਆਪਾਂ ਨੂੰ ਕਿਹੜਾ, ਨਾਲੇ ਜਿੰਨੇ ਕੁ ਭਰਾ ਆਪਾਂ ਨੂੰ ਦੇਖਦੇ ਨੇ ਮਿੱਤਰੋ, ਮੈਂ ਤੁਹਾਨੂੰ ਹੋਰ ਦੱਸ ਦੇਣਾ ਸਿੱਧੀ ਜਿਹੀ ਗੱਲ, ਹੁਣ ਜਿੰਨੇ ਆਪਣੇ ਬਲੌਗ ਤੇ 150-200 ਵਿਊ ਆ ਜਾਂਦਾ ਪੱਕਾ, ਸਬਸਕ੍ਰਾਈਬਰ ਆਪਣੇ ਹੈਗੇ ਨੇ 134-35। ਮੈਨੂੰ ਤਾਂ ਇੰਨੇ ਬੰਦਿਆਂ ਦੀ ਵੀ ਨਹੀਂ ਆਸ ਨਹੀਂ, ਆਪਾਂ ਨੂੰ ਵੀ 200-250 ਬੰਦਾ ਵੀ ਦੇਖ ਲੂ, ਮੈਨੂੰ ਤਾਂ ਐਂ ਦੀ ਵੀ ਕਿਸੇ ਨੇ ਦੇਖਣਾ ਹੀ ਨਹੀਂ। ਹੁਣ ਜਿਹੜੇ ਭਰਾ ਆਪਾਂ ਨੂੰ ਦੇਖਦੇ ਨੇ, ਉਹ ਆਪ ਕਿਸੇ ਅਕਸਰ ਨੂੰ ਕਿਸੇ ਗੱਲ ਨਾਲ ਆਪਣਾ ਪਿਆਰ ਹੀ ਆਪਣੇ ਭਾਈ ਨੇ ਨਾ, ਐ ਨਹੀਂ ਪਤਾ ਕਈ ਮੇਰੇ ਤੋਂ ਬੜੇ ਹੋਣ ਵਿਚਾਰੇ, ਕਈ ਛੋਟੇ ਹੋਣ। ਜਿਹੜੇ ਆਪਾਂ ਤੋਂ ਬੜੇ ਨੇ ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਹੜੇ ਛੋਟੇ ਨੇ ਚੱਲ ਉਹਨਾਂ ਨੂੰ ਵੀ ਸਾਰਿਆਂ ਨੂੰ, ਹਨਾ। ਬਾਕੀ ਚਲੋ ਠੀਕ ਆ ਮਿੱਤਰੋ, ਹੁਣ ਪੱਟ ਲਾਂ ਚਾਰ, ਜਦ ਨੂੰ ਡੈਡੀ ਵੀ ਆਉਣ ਵਾਲਾ ਮੋਟਰ ਤੇ, ਫਿਰ ਬੋਲੂਗਾ ਆ ਕੇ।
ਪੱਟਦੇ ਆ, ਫੇਰ ਤੁਹਾਨੂੰ ਚੱਲਦੇ ਆ ਸ਼ਹਿਰ ਨੂੰ। ਹੁਣ ਮੈਂ ਅਚਾਰ ਪੱਟ ਕੇ ਰੇਹੜੀ 'ਚ ਲੱਦ ਕੇ ਖੜ੍ਹਾਤਾ, ਫੇਰ ਹੀ ਤੁਹਾਨੂੰ ਦਿਖਾਊਂਗਾ। ਪੱਟ ਲਈਏ ਹਿੰਮਤ ਨਾਲ, ਚੱਕਦਾ ਅੰਦਰੋਂ ਪੰਜਾ ਇੱਕ। ਮੈਨੂੰ ਹੋਰ ਥੋੜ੍ਹਾ ਜਿਹਾ ਦੇਖੋ ਕਾਗਜ਼ ਵਾਂਗੂ ਉੜਦਾ ਅਚਾਰ ਵਾਲਾ। ਲੈ, ਇੱਟਾਂ ਉੱਟਾਂ ਸਭ ਚੱਕਦੀਆਂ। ਚਲੋ ਠੀਕ ਆ ਭਰਾਵੋ, ਓਕੇ। ਹੋਰ ਜਿਹੜੇ ਪੁੱਠਾ ਬੋਲਦੇ ਨੇ, ਉਹਨਾਂ ਨੂੰ ਵੀਡੀਓ ਤਾਂ ਦੇਖਣਗੇ ਹੀ, ਸਮਾਂ ਜੀ ਲੱਗ ਜੂ ਪਤਾ ਵੀ ਤੁਸੀਂ ਕਿੰਨੇ ਕੁ ਉਹ ਕਰਦੇ ਹੋ। ਕਾਹਤੇ ਯਾਰ ਆਪਾਂ ਨੇ ਕਿਸੇ ਨੂੰ ਮਾੜਾ ਕਹਿਣਾ ਜਾਂ ਚੰਗਾ ਕਹਿਣਾ, ਛੱਡੋ ਪਰੇ। ਕੋਈ ਨਾ, ਜਿਹੜੇ ਕਰਦੇ ਨੇ ਗੱਲਾਂ ਕਰ ਲੈਣ ਦੋ ਉਹਨਾਂ ਨੂੰ, ਰੱਬ ਆਪ ਹੀ ਜਵਾਬ ਦਊ ਕਿਸੇ ਟਾਈਮ ਤੇ ਆ ਕੇ। ਠੀਕ ਆ ਮਿੱਤਰੋ, ਓਕੇ। ਹੁਣ ਪੱਟ ਲਾਂ ਅਚਾਰ। ਮਿੱਤਰੋ ਕਰੋ ਚੈੱਕ, ਅੱਧਾ ਅਚਾਰ ਪੱਟਤਾ, ਅੱਧਾ ਰਹਿ ਗਿਆ। ਹੁਣ ਨਹੀਂ ਮਿੱਤਰੋ ਆਪਣਾ ਜਮਾਂ ਖਰਾਬ ਨਿਕਲਦਾ, ਤਾਂ ਦੋਹੇ ਪਿੱਛੇ ਪਿੱਛੇ ਖਰਾਬ ਆ। ਇੱਕ ਜਰਾ ਉਰੇ ਨਾ ਕੰਨੀਆਂ ਤੇ ਚੂਹਿਆਂ ਨੇ ਖੱਡਾਂ ਕਰ ਲੀਆਂ ਦੋਹੇ ਪਾਸੇ, ਉਹਨਾਂ ਨਾਲ ਥੋੜ੍ਹਾ ਜਿਹਾ ਹੋ ਗਿਆ। ਬਾਕੀ ਲਾਣੇਦਾਰ ਕਰੋ ਚੈੱਕ ਆ ਗਿਆ। ਆ ਖੜ੍ਹਾ ਮੋਟਰਸਾਈਕਲ, ਉਹ ਦੇਖੋ ਫਿਰਦਾ। ਹੁਣ ਲੱਦ ਦਈਏ ਅਚਾਰ, ਹੋਰ ਇੰਨਾ ਕੁ ਰਹਿ ਗਿਆ, ਇਹਨੂੰ ਵੀ ਪੱਟਦਾ। ਫੇਰ ਤੁਹਾਨੂੰ ਚੱਲਦੇ ਆ, ਫੇਰ ਤੁਹਾਨੂੰ ਉਹ ਵੀ ਦਿਖਾਉਣਾ ਅੱਗੇ। ਹਾਂ ਵੀ ਮਿੱਤਰੋ, ਅਚਾਰ ਆਪਾਂ ਪੱਟਤਾ, ਅਚਾਰ ਪੱਟ ਕੇ ਹੁਣ ਆਪਾਂ ਚੱਲ ਪਏ ਸ਼ਹਿਰ ਨੂੰ। ਬਾਕੀ ਆਪਣਾ ਆਹ ਪਟਾ ਵੀ ਦੇਖ ਲਓ ਆਲੂਆਂ ਦਾ, ਖੜ੍ਹਾ ਟੌਪ ਤੇ ਇੱਕ ਨੰਬਰ। ਹੁਣ ਦੱਸਿਓ ਮੇਰੇ ਭਰਾ, ਤੁਹਾਨੂੰ ਉਧਰੋਂ ਵੀ ਦਿਖਾਉਣਾ। ਹੁਣ ਅਸੀਂ ਮੈਂ ਕੈਮਰਾ ਚਲਾ ਕੇ ਰੱਖੂੰ। ਹੁਣ ਮੈਂ ਜਾਣਾ ਸ਼ਹਿਰ ਨੂੰ, ਦਿਖਾਉਣਾ ਤੁਹਾਨੂੰ। ਅੱਜ ਆਪਾਂ ਇੱਧਰ ਦੀ ਚੱਲਦੇ ਆ ਆਪਣੇ, ਨਹੀਂ ਅੱਗੇ ਆਪਾਂ ਉਹ ਪਿੰਡ ਵਾਲੀ ਸੜਕ ਤਾਂ ਤੁਹਾਨੂੰ ਦਿਖਾਉਂਦੇ ਹੀ ਰਹਿੰਦੇ ਆ। ਬਾਕੀ ਇੱਧਰੋਂ ਵੀ ਕਰੋ ਚੈੱਕ ਮੇਰੇ ਭਰਾ ਆਲੂ, ਸਿੱਧੀਆਂ ਵੱਟਾਂ। ਜਿਹੜੀ ਮਿੱਤਰੋ ਵੱਟ ਤੇ ਕਿਤੇ ਕਿਤੇ ਹੈ ਨਹੀਂ, ਉਹ ਤੇ ਆਪਾਂ ਗੱਡ ਤੇ ਦੁਬਾਰੀਆਂ ਕੋਈ ਨਾ ਹੋ ਜਾਣਗੇ। ਬਾਕੀ ਪਾਣੀ ਨਹੀਂ ਖੜ੍ਹਾ ਜਮਾਂ ਹੀ। ਊਂ ਦੇਖੋ ਪਾਣੀ ਲੱਗੇ ਤੇ ਕੱਲ੍ਹ ਦੀ ਕਿੰਨਾ ਫਰਕ ਪੈ ਗਿਆ ਅੱਜ। ਪੂਰੇ ਮਾਰਦੇ ਨੇ ਹਰੇ ਬਾਈ। ਇੱਕ ਥੋੜ੍ਹਾ ਜਿਹਾ ਠੰਡ ਜ਼ਿਆਦਾ ਪੈਂਦੀ ਆ, ਕੋਰਾ, ਉਹਦਾ ਚੱਕਰ ਆ। ਬਾਕੀ ਇਹ ਵੀ ਸੜਕ ਆਪਣੀ, ਇਹ ਜ਼ਮੀਨ ਮਿੱਤਰੋ ਆਪਣੀ ਲੁਧਿਆਣੇ ਰੋਡ ਦੇ ਲਵੇ ਲੱਗਦੀ ਆ। ਆਹ ਦੇਖ ਲਓ, ਮੈਂ ਹੁਣ 1 ਮਿੰਟ ਤੁਹਾਡੇ ਸਾਹਮਣੇ ਵੀ ਕਿੰਨਾ ਟਾਈਮ ਲੱਗੂ ਲੁਧਿਆਣੇ ਰੋਡ ਤੇ ਜਾਣ ਨੂੰ, ਆਪਾਂ ਪਹੁੰਚ ਜਾਂਗੇ। ਮੈਂ ਤਾਂ ਦੂਆ ਫੋਨ ਦੇਖਦਾ ਸੀ, ਮੈਂ ਕਿਹਾ ਹੋਰ ਕਿਤੇ ਘਰੇ ਤਾਂ ਨਹੀਂ ਛੱਡਤਾ। ਹੋਰ ਮਿੱਤਰੋ, ਇਹ ਆਈਫੋਨ ਤਾਂ ਬਸ ਆਹੀ ਕਾਸੇ ਨੂੰ ਆ, ਅਸਲੀ ਤਾਂ ਕੰਮ ਦੂਆ ਹੀ ਫੋਨ ਆਉਂਦਾ ਵਿਚਾਰਾ ਐਂਡਰਾਇਡ। ਇਹ ਫੋਨ ਤਾਂ ਬਸ ਇਹ ਵਾਈਫਾਈ ਤੋਂ ਸਿੱਧਾ ਨੈਟ ਹੀ ਚੱਲਦਾ ਹੁੰਦਾ ਇਹਦੇ ਤਾਂ। ਬਾਕੀ ਚੱਲਦੇ ਆ, ਕਰੋ ਚੈੱਕ ਆਲੇ ਦੁਆਲੇ ਖੇਤਾਂ ਦਾ ਵਿਊ, ਮੋਟੋ ਵਲੌਗ ਸਿੱਧਾ ਜੱਟਾਂ ਵਾਲਾ ਦੇਸੀ। ਬਾਕੀ ਆ ਉਰੇ ਆਪਣੇ ਆ ਗਈਆਂ ਮਿੱਤਰੋ ਫੈਕਟਰੀਆਂ ਦੇਖ ਲਓ। ਹਲੇ ਮੈਂ ਅੱਧਾ ਕਿਲੋਮੀਟਰ ਹੀ ਆਇਆ ਉੱਥੇ ਤੁਹਾਡੇ ਸਾਹਮਣੇ, ਹਲੇ ਮੈਂ ਕੈਮਰਾ ਤਾਂ ਬੰਦ ਕਰਿਆ ਹੀ ਨਹੀਂ ਹੈਗਾ, 1 ਮਿੰਟ ਦੀ ਵੀਡੀਓ ਬਣੀ ਆ ਕਲਿੱਪ। ਆਹ ਦੇਖੋ, ਆਪਣੇ ਉਰੇ ਆਰਕੇ ਫੈਕਟਰੀ ਆ, ਤੁਹਾਨੂੰ ਉਹ ਵੀ ਦਿਖਾਉਣਾ। ਕਰੋ ਚੈੱਕ, ਇੱਕ ਤਾਂ ਆ ਗਈ ਇੱਥੋਂ ਆਪਣੇ ਸਿਰੇ ਤੱਕ ਫੈਕਟਰੀਆਂ ਨੇ। ਆਲੇ ਦੁਆਲੇ ਦੇਖੀ ਜਾਏ, ਤੁਹਾਨੂੰ ਆਪੇ ਹੀ ਪਤਾ ਲੱਗ ਜਾਊ। ਪਹਿਲਾਂ ਉਰੇ ਇੱਕ ਸੀ ਜਿਹੜੀ ਕੱਲੀ ਹੁੰਦੀ ਸੀ, ਯਾਨੀ ਕਿ ਫੈਕਟਰੀ ਅੱਜ ਤੋਂ ਘੱਟੋ ਘੱਟ 20-30 ਸਾਲ ਪੁਰਾਣੀ ਲੱਗੀ ਹੋਈ, ਇਹ ਤੋਂ ਵੱਧ ਹੀ ਟਾਈਮ ਹੋਊਗਾ। ਉਹ ਤੁਹਾਨੂੰ ਦਿਖਾਉਣਾ, ਜਿਹੜੀ ਆਹ ਫੈਕਟਰੀ ਆ ਆਰਕੇ, ਇਹਦੇ 'ਚ DOC ਜੀ ਬਣਦੀ ਹੁੰਦੀ ਤੇ ਅੱਗੇ ਤਾਂ ਅਸੀਂ ਲੈ ਕੇ ਆਉਂਦੇ ਹੁੰਦੇ ਸੀ, ਅੱਜ ਸਾਡੇ ਕੋਲੇ ਪੁਰਾਣਾ ਟਰੈਕਟਰ ਹੁੰਦਾ ਸੀ। ਇੱਕ ਮਿੱਤਰੋ ਹਵਾ ਬਾਹਲੀ ਚੱਲਦੀ ਆ, ਸ਼ਾਇਦ ਮੇਰੀ ਆਵਾਜ਼ ਬੂਝ ਘੱਟ ਰਿਕਾਰਡ ਹੁੰਦੀ ਹੋਵੇ, ਚਲੋ ਮੈਨੇਜ ਕਰ ਲਿਓ ਨਾ। ਉਹ ਆਹ ਦੇਖ ਇੱਧਰ ਸੱਜੇ ਹੱਥ ਮੇਰੇ ਆਰਕੇ ਫੈਕਟਰੀ ਆ।
ਬਾਕੀ ਹੁਣ ਆਪਾਂ ਪਹੁੰਚਣ ਵਾਲੇ ਆ। ਇੱਥੋਂ ਮਿੱਤਰੋ ਸਾਹਮਣੇ ਆਪਾਂ ਜਾਵਾਂਗੇ, ਆਪਣੇ ਆਊਗਾ ਪੰਧੇਰ ਪੈਲਸ। ਇੱਥੇ ਰੋਡ ਤੇ ਪੈਲਸ ਹੀ ਪੈਲਸ ਨੇ, ਤੁਸੀਂ ਦੇਖੇ ਹੀ ਆ ਅੱਗੇ ਪਿਛਲੀਆਂ ਕਲਿੱਪਾਂ 'ਚ। ਬਾਕੀ ਤੁਹਾਨੂੰ ਅੱਜ ਵੀ ਦਿਖਾ ਦੇਣੇ ਆ। ਊਂ ਵੱਧ ਤਾਂ ਮਗਰ ਰਹਿ ਗਏ, ਜਿਵੇਂ ਹੀਨਾ ਹਵੇਲੀ, ਟਰਨਿੰਗ ਪੁਆਇੰਟ, ਹਾਂ, ਐਂ ਦੋ ਤਿੰਨ ਪੈਲਸ ਹੋਰ ਨੇ, ਉਹ ਪਿੱਛੇ ਰਹਿ ਜਾਣਗੇ। ਇਹ ਆਪਣੇ ਕੱਲਾ ਪੰਧੇਰ ਪੈਲਸ ਤੋਂ ਆਪਾਂ ਸਾਹਮਣੇ ਚੜਾਂਗੇ ਰੋਡ ਤੇ। ਉਹ ਦੇਖੋ ਸਾਹਮਣੇ ਆ ਗਿਆ ਰੋਡ, ਇੰਨੀ ਕੁ ਬਾਟ ਆ ਜਾਣੀ ਕਿ ਆਪਣੀ ਮੋਟਰ ਤੋਂ। ਇਹ ਬਾਕੀ ਆ ਗਿਆ ਆਪਣੇ ਇੱਧਰ ਆਹ ਫੈਕਟਰੀ ਅੱਡ, ਇਹ ਹੋਰ ਨੇ। ਇਹ ਵੀ ਮਿੱਤਰੋ ਬਹੁਤ ਪੁਰਾਣੀਆਂ ਲੱਗੀਆਂ ਹੋਈਆਂ ਨੇ, ਕਰੋ ਚੈੱਕ, ਬਹੁਤ ਉੱਚੀਆਂ ਉੱਚੀਆਂ ਨੇ। ਹੰਪ ਦੇਖ ਲਓ ਕਿੱਡੇ ਕਿੱਡੇ ਬਣਾਏ ਹੋਏ ਨੇ। ਚੱਲਦੇ ਆ, ਬਾਕੀ ਰੋਡ ਚੱਲਦਾ ਵੀ ਬਹੁਤ ਆ। ਚੜ੍ਹ ਕੇ ਆਪਾਂ ਮਿੱਤਰੋ ਰੋਡ, ਉਹ ਰਹਿ ਗਿਆ ਪਿੱਛੇ ਪੰਧੇਰ ਪੈਲਸ, ਹੁਣ ਚੱਲਦੇ ਆ। ਇੱਥੋਂ ਬਸ ਆਪਾਂ ਨੂੰ ਮਲੇਰਕੋਟਲੇ ਹੈਗਾ 2-3 ਕਿਲੋਮੀਟਰ ਹੀ ਆ। ਹੋਰ ਚਲੋ ਤੁਹਾਨੂੰ ਗਾਹਾਂ ਹੁਣ ਆਊਗਾ ਇੱਥੋਂ ਦੁਲਮਾ, ਦੁਲਮਾ ਤੋਂ ਗਾਹਾਂ ਆਊਗਾ ਗੌਂਸਪੁਰਾ, ਹਾਂ ਜਿੱਥੇ ਉਹ ਗ੍ਰਿਡ ਜਿਹਾ, ਉਦੋਂ ਮਗਰੋਂ ਆਊ ਲੁਧਿਆਣਾ ਚੁੰਗੀ। ਆ ਇੱਥੇ ਮਿੱਤਰੋ ਆਪਣੇ ਨਰਸਰੀਆਂ ਵੀ ਸਾਰੀਆਂ ਆਹੀ ਰੋਡ ਤੇ ਨੇ, ਤੁਹਾਨੂੰ ਉਹ ਵੀ ਦਿਖਾਉਣੇ ਆ ਕੋਈ ਨਾ। ਮੈਂ ਤੁਹਾਨੂੰ ਅੱਗੇ ਜਾ ਕੇ ਕੈਮਰਾ ਔਨ ਕਰਕੇ ਦਿਖਾਉਣਾ ਫਿਰ। ਠੀਕ ਆ ਮਿੱਤਰੋ, ਓਕੇ, ਚੱਲਦੇ ਆ। ਮਿੱਤਰੋ ਕਰੋ ਚੈੱਕ, ਅੱਧੀਆਂ ਕੁ ਤਾਂ ਨਰਸਰੀਆਂ ਲੰਘ ਗਈਆਂ ਮਗਰ, ਹੁਣ ਵੀ ਆਲੇ ਦੁਆਲੇ ਦੇਖੋ ਰੋਡ ਤੇ ਨਰਸਰੀ ਨਰਸਰੀ ਆਉਣਗੀਆਂ। ਆਪਣੇ ਲੁਧਿਆਣਾ ਰੋਡ ਤੇ ਆਉਣਾ, ਆਪਾਂ ਮੂਹਰੇ ਲੁਧਿਆਣਾ ਚੁੰਗੀ ਤੇ ਆ ਜਾਂਗੇ। ਆਲੇ ਦੁਆਲੇ ਉਰੇ ਪੂਰੀਆਂ ਜਾਣੀ ਕਿ ਆਪਣੇ ਚੰਗੇ ਚੰਗੇ ਆਲੇ ਦੁਆਲੇ ਸ਼ਹਿਰਾਂ 'ਚ ਇੱਥੋਂ ਬੂਟੇ ਜਾਂਦੇ ਨੇ ਮਲੇਰਕੋਟਲੇ ਸ਼ਹਿਰ ਤੋਂ। ਬਾਕੀ ਇੱਕ ਰੋਡ ਤੇ ਟ੍ਰੈਫਿਕ ਬਹੁਤ ਹੈ, ਇੱਕ ਅੱਜ ਹਵਾ ਬਹੁਤ ਚੱਲਦੀ ਆ, ਥੋੜਾ ਦੇਖ ਕੇ ਚਲਾਉਣਾ ਪੈਂਦਾ। ਇੱਕ ਮੈਨੂੰ ਥੋੜੀ ਜਿਹੀ ਕਾਹਲੀ ਆ, ਕਿਉਂ ਪਹਿਲਾਂ ਵੀ ਸ਼ਹਿਰ ਆ ਕੇ ਗਿਆ, ਅੱਜ ਹੀ ਅੱਜ ਮਿੱਤਰੋ ਦੂਆ ਗੇੜਾ ਹੋ ਗਿਆ ਮਲੇਰਕੋਟਲੇ ਦਾ। ਦੇਖ ਲਓ ਤੁਹਾਡਾ ਭਾਈ ਕਿੰਨਾ ਬਿਜ਼ੀ ਚੱਲ ਰਿਹਾ। ਤੇਲ ਵੀ ਪਾਉਣਾ, ਇਹ ਪੰਪ ਤੇ ਮੈਨੂੰ ਥੋੜਾ ਯਕੀਨ ਘੱਟ ਆ, ਆਪਾਂ ਗਾਹਾਂ ਵਾਲੇ ਤੋਂ ਪਵਾਵਾਂਗੇ। ਇੱਧਰ ਆਹ ਦੇਖੋ, ਇੱਧਰ ਇੱਕ ਮੇਲਾ ਲੱਗਿਆ ਹੋਇਆ। ਦੱਸਿਓ ਭਰਾ ਕਮੈਂਟ ਕਰਕੇ ਜੇ ਦੇਖਣਾ ਚਾਹੁੰਦੇ ਹੋ, ਉਰੇ ਆ ਕੇ ਚੱਲੀਏ। ਆ ਕੇ ਬਾਕੀ ਆਪਾਂ ਲੁਧਿਆਣਾ ਚੁੰਗੀ ਤੇ। ਮੈਂ ਇੱਕ ਐਂ ਦੱਸਿਓ ਭਰਾਵੋ ਵੀ ਐਂ ਜਿਵੇਂ ਆਪਾਂ ਮੋਟਰਸਾਈਕਲ ਤੇ ਵੀਡੀਓ ਬਣਾਉਣਾ, ਦੇਖਣ ਨੂੰ ਵਧੀਆ ਲੱਗਦੇ ਆ, ਫਿਰ ਤਾਂ ਆਪਾਂ ਬਣਾ ਕੇ ਪਾਇਆ ਕਰਾਂਗੇ, ਨਹੀਂ ਫਿਰ ਆਪਾਂ ਪਾਇਆ ਨਹੀਂ ਕਰਦੇ। ਕਮੈਂਟ ਕਰਕੇ ਮੇਰੇ ਭਰਾ ਜ਼ਰੂਰ ਦੱਸਿਓ ਨਾ ਸਾਰੇ। ਮੈਂ ਬਟੂਆ ਵੀ ਨਹੀਂ ਚੱਕ ਕੇ ਲੈ ਕੇ ਆਇਆ, ਮੇਰੇ ਕੋਲ ਲਾਇਸੈਂਸ ਲਸੈਂਸ ਵੀ ਨਹੀਂ, ਕਿਤੇ ਪੁਲਿਸ ਪਾਲਸ ਵਾਲੇ ਵੀ ਨਾ ਖੜੇ ਹੋਣ, ਡਰ ਲੱਗਦਾ। ਆਹ ਦੇਖੋ ਮੋਟਰਸਾਈਕਲ ਵਾਲਾ ਭਈਆ ਕੀ ਕਰਦਾ ਵਾ। ਪੈਰ ਦੇਖ ਲਓ ਮਗਰ ਕਿੱਥੇ ਰੱਖੇ ਨੇ, ਕੋਈ ਪਰਵਾਹ ਹੀ ਨਹੀਂ ਕਿਸੇ ਗੱਲ ਦੀ ਬੰਦੇ ਨੂੰ। ਆਹ ਆ ਗਈ ਮਿੱਤਰੋ ਲੁਧਿਆਣਾ ਚੁੰਗੀ। ਹੁਣ ਆਊਗਾ ਹਾਂ ਜਰਗ ਚੌਂਕ, ਫਿਰ ਗਾਹਾਂ ਉਦੋਂ ਗਾਹਾਂ ਆਊ ਗਰੇਵਾਲ ਚੌਂਕ ਪੁਲ ਉੱਤਰ ਕੇ। ਇਹਨੇ ਟਰੱਕ ਰਾਹ 'ਚ ਰੋਕ ਲਿਆ, ਲੋਕ ਵੀ ਐਨ ਕਰਦੇ ਨੇ।
ਬਾਕੀ ਚਲੋ ਹੁਣ ਤੁਹਾਨੂੰ ਗਾਹਾਂ ਤੇਲ ਪਾਉਣੇ ਆ, ਫੇਰ ਦਿਖਾਉਣਾ। ਮਿੱਤਰੋ, ਆ ਗਏ ਸਰੌਦ ਬਾਈਪਾਸ ਤੇ, ਉਰੇ ਵੀ ਜਾਮ ਲੱਗਿਆ ਪਿਆ। ਮੈਂ ਤੁਹਾਨੂੰ ਦਿਖਾਦਾ, ਹੁਣ ਮੈਂ ਫੋਨ ਪਾਉਣਾ ਜੇਬ 'ਚ। ਚਲੋ ਆ ਗਏ ਮਿੱਤਰੋ, ਜਰਗ ਚੌਕ 'ਚ ਪਹੁੰਚਣ ਵਾਲੇ ਆ। ਗਰੇਵਾਲ ਚੌਕ ਦਾ ਗਾਹਾਂਗਾ। ਪਵਾ ਲਈ, ਉਹ ਦੇਖੋ ਸਾਹਮਣੇ ਆ ਗਿਆ ਪੰਪ ਤੇਲ। ਪਵਾ ਲਈਏ ਤੇਲ, ਤੁਹਾਨੂੰ ਫੇਰ ਮਿਲਦੇ ਆ। ਠੀਕ ਆ ਮਿੱਤਰੋ। ਮਿੱਤਰੋ, ਕਰੋ ਚੈੱਕ, ਨਿਕਲਿਆ ਕੰਮ ਕੁੰਮ ਨਿਬੇੜ ਕੇ ਬਾਹਰ ਆ। ਬਾਕੀ ਅੱਜ ਟ੍ਰੈਫਿਕ ਵੀ ਸ਼ਹਿਰ ਮਲੇਰਕੋਟਲੇ 'ਚ ਬਹੁਤ ਆ। ਹੁਣ ਆ ਵੀ ਕਰ ਲਈਏ ਕ੍ਰਾਸ, ਚੱਲਦੇ ਆ ਫਿਰ ਅੱਗੇ। ਆਪ ਹੀ ਹੌਲੀ ਚਲਾਉਣਾ ਪੈਂਦਾ ਦੇਖ ਕੇ ਉਰੇ। ਚਲੋ ਚੱਲਦੇ ਆ ਅੱਗੇ, ਫਿਰ ਮਿਲਦੇ ਆ ਆਪਾਂ। ਨਿਕਲਿਆ ਮਿੱਤਰੋ ਬਾਹਰ ਮਲੇਰਕੋਟਲੇ ਚੋਂ, ਕਰੋ ਚੈੱਕ। ਬਾਕੀ ਖੜ ਜਾ, ਖੜ ਜਾ। ਹਾਂ, ਹੁਣ ਲੋਟ ਆ। 5X ਤੇ ਵਧੀਆ ਬਣਦੇ ਆ ਮਿੱਤਰੋ, ਨਹੀਂ 1X ਤੇ ਵੀਡੀਓ ਉਨੀ ਵਧੀਆ ਨਹੀਂ ਬਣਦੀ। 1X ਤੇ ਵੀਡੀਓ ਬਣਾਉਣ ਦਾ ਫਾਇਦਾ ਹੁੰਦਾ ਰਾਤ ਨੂੰ, ਕਿਉਂ ਰਾਤ ਨੂੰ ਕਲੀਅਰਟੀ ਘਟ ਜਾਂਦੀ ਆ ਫਿਰ। ਬਾਕੀ ਉਹ ਹੋ ਗਈ ਸਾਡੇ ਪਿੰਡ ਵਾਲੀ, ਮੂਹਰੇ ਬੱਸ ਆਉਂਦੀ ਆ, ਕਰੋ ਚੈੱਕ, ਮਿੰਨੀ ਬੱਸ। ਮਿੰਨੀ ਬੱਸ ਵਾਲੇ ਨੇ ਜਮਾ ਲਵੀ ਲਾ ਲਈ ਤੀ। ਹੋਰ ਉਹਦਾ ਇੱਕ ਵਿਚਾਰਾ ਬੰਦ ਨਹੀਂ ਹੋਇਆ, ਇਕੱਲੇ ਹੱਥ ਤੇ ਹੀ ਆਉਂਦਾ ਉਹ। ਚੱਲਦੇ ਆ ਚਲੋ। ਹੋਰ ਤੜਕੇ ਦਾ ਯਾਰ ਅੱਜ ਫੇਰ ਹੀ ਭੱਜਿਆ ਫਿਰੀ ਜਾਂਦਾ, ਕਦੇ ਉੱਧਰ ਨੂੰ ਕਦੇ ਉੱਧਰ ਨੂੰ। ਆ ਕੰਮ ਸੂਤ ਹੀ ਨਹੀਂ ਆਉਂਦੇ ਸਮਝ ਲਓ। ਜਿਹਦਾ ਜੀ ਕਰਦਾ ਉੱਥੇ ਹੀ ਰੋਕ ਲੈਂਦਾ। ਬੰਦਾ ਕਿੰਨਾ ਕੁ ਸਾਂਭ ਕੇ ਚਲਾ ਲੂ, ਕਿੰਨਾ ਕੁ ਸਾਂਭ ਕੇ ਚਲਾ ਲੂ ਮਿੱਤਰੋ। ਕਰੋ ਮੈਂ ਮਿੱਤਰੋ ਚੈੱਕ, ਆ ਗਏ ਨਾ ਪਿੰਡ। ਹੁਣ ਤਾਂ ਤੁਹਾਨੂੰ ਪਛਾਣ ਹੀ ਆ ਗਈ ਉਹ ਦੇਖ ਕੇ ਵੀ ਆਪਾਂ ਕਿੱਥੇ ਆ ਗਏ। ਕਿਉਂ ਜ਼ਿਆਦਾ ਹਲ ਵੀ ਠੇਕਾ ਆ ਜਾਂਦਾ ਜਦੀ ਸਮਝ ਲਓ ਆਪਣਾ ਪਿੰਡ ਆ ਗਏ ਤੂੰ ਲਵੇ। ਬਾਕੀ ਉਹ ਦੇਖੋ ਸਾਹਮਣੇ ਰੋਡ ਬਣਦਾ ਵੀ ਆ। ਚਲੋ ਚੱਲਦੇ ਆ। ਮੈਂ ਕਿਹਾ ਹੁਣ ਇਹਦੀ ਪਛਾਣ ਰੱਖਿਆ ਕਰੋ, ਜਾਂ ਸਾਹਮਣੇ ਸਮਝ ਲਓ ਮੈਂ ਸ਼ਹਿਰੋਂ ਆਉਂਦੇ ਨੇ ਇਹ ਦਿਖਾਤਾ, ਸਮਝ ਲਓ ਆਪਾਂ ਪਿੰਡ ਆ ਗਏ ਕਹ ਨਹੀਂ। ਹੋਰ ਇਹ ਵਿੱਚ ਆ ਕਈ ਜਿਹੜੇ ਭਰਾ ਪੀਂਦੇ ਨੇ, ਉਹਨਾਂ ਨੂੰ ਤਾਂ ਦੇਖ ਕੇ ਚਾਅ ਚੜ੍ਹ ਜਾਂਦਾ। ਬਾਕੀ ਆ ਮੰਦਿਰ ਦੇਖੋ, ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦਿਖਾਇਆ। ਬਾਕੀ ਆ ਗਏ ਪਿੰਡ। ਆਓ ਦੇਖੋ ਸਾਹਮਣੇ ਰੋਡ ਦਾ ਕੰਮ ਆ। ਮਿੱਤਰੋ, ਆਪਣੇ ਪਿੰਡ ਵੜਦੇ ਨੂੰ ਦੇਖੋ ਸਾਹਮਣੇ ਗੁਰੂ ਘਰ ਆ। ਤੁਹਾਨੂੰ ਅੱਜ ਗੁਰੂ ਘਰ ਦੇ ਵੀ ਦਰਸ਼ਨ ਕਰਾ ਦਈਏ ਜਿਹੜੇ ਆਪਣੇ ਪਿੰਡ ਇੱਧਰਲੇ ਪਾਸੇ ਆ। ਆਪਣੇ ਪਿੰਡ ਮਿੱਤਰੋ ਦੋ ਗੁਰੂ ਘਰ ਨੇ, ਇੱਕ ਪਿੰਡ ਦੀ ਇੱਧਰਲੀ ਫਿਰਨੀ ਤੇ ਇੱਕ ਉੱਧਰਲੀ ਫਿਰਨੀ ਤੇ। ਚਲੋ ਹੁਣ ਚੱਲਦੇ ਆ, ਤੁਹਾਨੂੰ ਕਰਾਉਣਾ ਦਰਸ਼ਨ ਅੱਗੇ। ਆਹ ਦੇਖੋ ਕਿੱਥੇ ਲਾਈ ਖੜੇ ਨੇ ਧੂ ਧੂ ਜਿਹਾ, ਪਲੇਟਾਂ ਫਿੱਟ ਕਰਦੇ ਨੇ। ਇੱਕ ਜਣਾ ਉਹਨੂੰ ਇਸ਼ਾਰਾ ਕਰਕੇ ਦੱਸਦਾ। ਪੂਰਾ ਤਗੜਾ ਕੰਮ ਚੱਲਦਾ ਮਿੱਤਰੋ, ਬਹੁਤ ਜੋਸ਼ੀ ਦੀ ਖਿੱਚਣ ਲੱਗੇ ਨੇ ਹੁਣ। ਬਾਕੀ ਕਾਂ ਦੀ ਐਸ ਮਾਡਲ ਗੱਡੀ, ਐਸ ਮਾਡਲ ਹੀ ਆ, ਕੀ ਕਹਿੰਦੇ ਨੇ ਗੱਡੀ ਆ ਮਿੱਤਰੋ, ਦੱਸਿਓ ਭਰਾ ਕਮੈਂਟਾਂ 'ਚ। ਟੈਂਕਰ ਤੇ ਇਹ ਇਹਨਾਂ ਦੀ ਆ, ਜੇਹੜੇ ਆਪਣੇ ਆਹ ਰੋਡ ਬਣਾਉਂਦੇ ਨੇ, ਪਾਣੀ ਛਿੜਕਦੇ ਨੇ ਸੜਕਾਂ ਤੇ। ਬਾਕੀ ਕਰੋ ਚੈੱਕ, ਉਹ ਆ ਗਿਆ ਆਪਣਾ ਸਾਹਮਣੇ ਗੁਰੂ ਘਰ। ਬਾਬਾ ਜੀ ਸੁੱਖ ਸ਼ਾਂਤੀ ਬਖਸ਼ਿਓ, ਕਿਰਪਾ ਰੱਖਿਓ। ਇਹ ਮਿੱਤਰੋ, ਇੱਧਰੋਂ ਪਿੰਡ ਵੜਦੇ ਨੂੰ ਆਪਣੇ ਪਹਿਲਾ ਗੁਰੂ ਘਰ ਆ। ਕਰੋ ਚੈੱਕ, ਟੇਕ ਲਓ ਸਾਰੇ ਭਰਾ ਮੱਥਾ। ਉਧਰਲਾ ਜਿਹੜਾ ਆਪਾਂ ਨੂੰ ਉੱਦੇ ਪਿਛਲੇ ਕਲਿੱਪ 'ਚ ਦਿਖਾਇਆ ਸੀ, ਉਹ ਦੂਆ ਸੀ। ਕਰੋ ਚੈੱਕ, ਉਹ ਪਾਣੀ ਇੱਥੋਂ ਸੜਕ ਤੇ ਹੀ ਗਿਆ, ਦੇਖ ਲਓ ਸਾਰੀ ਸੜਕ ਤੇ ਹੀ। ਬਾਕੀ ਆ ਗਿਆ ਆਪਣੇ ਪਿੰਡ ਪਰਚੂਨ ਦੀਆਂ ਦੁਕਾਨਾਂ। ਆ ਗਏ ਬਸ, ਹੁਣ ਤਾਂ ਘਰੇ ਜਾ ਕੇ ਚਾਹ ਪਾਣੀ ਪੀਂਦੇ ਆ। ਹੋਰ ਯਾਰ ਤੜਕੇ ਦੀ ਰੋਟੀ ਖਾਧੀ ਆ, ਮੁੜ ਕੇ ਕੁਛ ਨਹੀਂ ਖਾਧਾ ਪੀਤਾ। ਪਹਿਲਾਂ ਦਵਾਈ ਦਵਾ ਕੇ ਲੈ ਕੇ ਆ ਘਰਦਿਆਂ ਨੂੰ, ਨਾਲੇ ਕੱਪੜੇ ਜਿਹੇ ਲਏ ਸੀ, ਫਿਰ ਫੇਰ ਆ ਕੇ ਵਗ ਗਿਆ ਜਦੀ। ਆਂਟੀ ਜੀ ਤੇਜ਼ ਆ ਰਹੇ ਨੇ, ਆਂਟੀ ਜੀ ਬਹੁਤ ਤੇਜ਼ ਆ ਰਹੇ ਸੀ। ਆ ਗਏ ਮਿੱਤਰੋ ਪਿੰਡ। ਬਾਕੀ ਆ ਬੈਠਾ ਲਾਣੇਦਾਰ ਮੋੜ ਤੇ। ਆ ਗਏ ਮਿੱਤਰੋ, ਠੀਕ ਆ ਘਰੇ। ਮਿੱਤਰੋ ਕਰੋ ਚੈੱਕ, ਆਹ ਬਿੱਲੀਆਂ ਮੈਂ ਅੱਗੇ ਵੀ ਦਿਖਾਈਆਂ ਨੇ ਨਾ, ਆਪਣੇ ਦੁੱਧ ਪੀਣ ਆਉਂਦੀਆਂ ਹੁੰਦੀਆਂ ਨੇ। ਦੇਖ ਹੁਣ ਆਹ ਤਾਂ ਬੈਠੀ ਆ, ਉਹ ਉਧਰ ਦੁੱਧ ਪੀਣ ਲੱਗੀ ਹੋਈ ਆ। ਹੈਂ, ਇਹ ਤਾਂ ਕਦੇ ਕਦੇ ਉਹਨਾਂ ਦੀ, ਆਹ ਡੇਲੀ ਆਉਂਦੀ ਹੁੰਦੀ ਆ। ਹੁਣ ਇਹਦੀ ਜਾਨ ਤੇ ਬਣੀ ਪਈ ਆ, ਉਹਦੇ ਕੰਨੀ ਪਹਿਲਾਂ ਪੂਰੀ ਨਿਗਾਹ ਟਿਕਾ ਕੇ ਝਾਕਦੀ ਤੀ ਵੀ ਹੈਂ। ਉਹ ਦੇਖੋ ਹੁਣ ਵੀ ਝਾਕਦੀ ਆ ਤੇ ਮੈਨੂੰ ਦੁੱਧ ਪਾਇਆ ਨਹੀਂ, ਇਹਨੂੰ ਪਾਤਾ। ਕਰੋ ਚੈੱਕ, ਆਹ ਪੀਣ ਲੱਗੀ ਹੋਈ ਆ। ਦੇਖੋ ਉਵੇਂ ਟਿਕੀ ਨਿਗਾਹ ਨਾਲ ਝਾਕਦੀ ਆ ਜੱਦੀ ਲੈ। ਮਾਨੋ, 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 ਨੁੰਨੂ ਵੀਰਾ। ਚਲੋ ਮਿੱਤਰੋ, ਇਹਨੂੰ ਵੀ ਪਾ ਦਾਂ, ਉਹਨੂੰ ਪੀ ਲੈਣ ਦੋ, ਫੇਰ ਮਿਲਦੇ ਆਪਾਂ। ਹਾਂ ਮਿੱਤਰੋ, ਠੀਕ ਆ, ਇਹ ਵਲੌਗ ਨੂੰ ਕਰਦੇ ਆਪਾਂ ਇੱਥੇ ਹੀ ਐਂਡ। ਉਮੀਦ ਆ ਅੱਜ ਦਾ ਵਲੌਗ ਮੇਰੇ ਸਾਰੇ ਭੈਣ ਭਾਈਆਂ ਨੂੰ ਪਸੰਦ ਆਇਆ ਹੋਊ ਨਾ। ਤੁਸੀਂ ਦੇਖਿਆ ਹੀ ਆ ਤੜਕੇ ਯਾਰ, ਅੱਜ ਇੰਨਾ ਵਲੌਗ ਮੇਰੇ ਤੋਂ ਸ਼ੂਟ ਨਹੀਂ ਹੋਇਆ, ਮਾੜਾ ਜਿਹਾ ਕੰਮ 'ਚ ਥੋੜਾ ਜਿਹਾ ਵੱਧ ਬਿਜੀ ਸੀ। ਹੁਣ ਕੋਈ ਨਾ, ਕੱਲ੍ਹ ਨੂੰ ਆਪਣੇ ਝੋਟੇ ਦਾ ਕਰਦੇ ਆ ਇਹਦੀਆਂ ਤਿਆਰੀਆਂ ਸ਼ੁਰੂ, ਕਿਉਂ ਸਭਾ ਵੀ ਨੇੜੇ ਆ ਗਈ, ਤੁਹਾਨੂੰ ਦੱਸਿਆ ਹੀ ਆ ਮੈਂ ਕੱਲ੍ਹ ਦੇ ਵਲੌਗ 'ਚ। ਹੋਰ ਅੱਜ ਯਾਰ ਜਿੰਨਾ ਕੁ ਕੰਮ ਹੋਇਆ ਤੁਹਾਨੂੰ ਉਨਾ ਕੁ ਦਿਖਾਇਆ, ਬਾਕੀ ਬਾਹਲਾ ਤਾਂ ਹੋਇਆ ਨਹੀਂ। ਇੱਕ ਮੈਂ ਕੱਪੜੇ ਕੁੱਪੜੇ ਤੁਹਾਨੂੰ ਲੈ ਕੇ ਆਇਆ, ਉਹਦਾ ਵੀ ਨਹੀਂ ਮੈਂ ਵਲੌਗ ਬਣਾਇਆ ਜਾਣ ਕੇ। ਚਲੋ ਠੀਕ ਆ ਮਿੱਤਰੋ, ਅੱਜ ਦਾ ਵਲੌਗ ਕਰਦੇ ਆ ਇੱਥੇ ਹੀ ਐਂਡ। ਉਮੀਦ ਹੈ ਅੱਜ ਦਾ ਵਲੌਗ ਮੇਰੇ ਸਾਰੇ ਭੈਣ ਭਾਈਆਂ ਨੂੰ ਪਸੰਦ ਆਇਆ ਹੋਊ। ਕੱਲ੍ਹ ਨੂੰ ਮਿਲਦੇ ਆ ਆਪਾਂ ਇੱਕ ਨਵੇਂ ਵਲੌਗ ਦੇ ਨਾਲ। ਠੀਕ ਆ ਮਿੱਤਰੋ, ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਨਾਲੇ ਵੀਡੀਓ ਨੂੰ ਕਰ ਦਿਓ ਲਾਈਕ, ਨਾਲੇ ਸ਼ੇਅਰ। ਠੀਕ ਆ ਮਿੱਤਰੋ, ਧੰਨਵਾਦ ਆਪਣਾ ਅੱਜ ਦਾ ਵਲੌਗ ਦੇਖਣ ਲਈ। ਬਾਕੀ ਆਹ ਖੜਾ ਆਪਣਾ ਝੋਟਾ, ਇਹਦੇ ਖਾਤਰ ਵੀ ਮਿੱਤਰੋ ਇੱਕ ਉਹ ਬਣਾ ਲਿਆਂਦੀ, ਇਹਦੀ ਵੀ ਕੱਲ੍ਹ ਨੂੰ ਢੋਲਕੀ ਕੱਢਾਂਗੇ, ਉਹਦੀ ਵੀ ਮੈਂ ਵਲੌਗ ਸ਼ੂਟ ਨਹੀਂ ਕੀਤਾ, ਤੁਹਾਨੂੰ ਕੱਲ੍ਹ ਨੂੰ ਹੀ ਦਿਖਾਊਂਗਾ। ਚਲੋ ਓਕੇ, ਬਾਏ, ਟਾਟਾ ਸਾਰੇ ਭਰਾਵਾਂ ਨੂੰ।